Punjab political focus channel ਵਿੱਚ ਤੁਹਾਡਾ ਸਵਾਗਤ, ਮੈਂ ਹਾਂ ਬਿਕਰਮਜੀਤ ਸਿੰਘ। ਵਿਗੜਦੇ ਹੋਏ ਵਾਤਾਵਰਣ ਦੇ ਸੰਤੁਲਨ ਨੂੰ ਵੇਖਦੇ ਹੋਏ, ਉਸ ਦੀ ਚਿੰਤਾ ਨੂੰ ਕਰਦੇ ਹੋਏ ਸੰਸਾਰ ਭਰ ਦੇ ਵਿੱਚ ਹੋਕਾ ਦਿੱਤਾ ਜਾ ਰਿਹਾ ਹੈ। ਸਾਰੀ ਦੁਨੀਆ, ਸਾਰੇ ਦੇਸ਼ ਪੌਦੇ ਲਾਉਣ ਦੀ ਮੁਹਿੰਮ ਦੇ ਵਿੱਚ ਜੁਟੇ ਹੋਏ ਨੇ। ਜਿੱਥੇ ਸਰਕਾਰਾਂ ਪ੍ਰੇਰਣਾ ਦੇ ਰਹੀਆਂ ਨੇ ਵੱਧ ਤੋਂ ਵੱਧ ਪੌਦੇ ਲਗਾਏ ਜਾਣ, ਉੱਥੇ ਸਮਾਜ ਸੇਵੀ ਜਿਹੜੀਆਂ ਸੰਸਥਾਵਾਂ ਨੇ ਉਹ ਵੀ ਇਸ ਯੱਗ ਦੇ ਵਿੱਚ ਲੱਗੀਆਂ ਹੋਈਆਂ ਨੇ। ਇਹ ਸੀਨ, ਇਹ ਦ੍ਰਿਸ਼ ਤੁਹਾਨੂੰ ਮੈਂ ਦਿਖਾ ਰਿਹਾ ਮਾਡਲ ਟਾਊਨ ਦੇ ਵਿੱਚ ਪੁੱਡਾ ਵੱਲੋਂ ਇੱਕ ਕਲੋਨੀ ਕੱਟੀ ਗਈ ਹੈ। ਸੋ ਇਸ ਕਲੋਨੀ ਦੇ ਵਿੱਚ ਕੱਲ੍ਹ ਮੈਨੂੰ ਲੱਗਦਾ ਵੀ ਦਰਜਨਾਂ ਹੀ ਜਿਹੜੇ ਦਰਖਤ ਜਿਹੜੇ ਲੰਬੇ ਸਮੇਂ ਤੋਂ ਪਲੇ ਹੋਏ ਸਨ ਤੇ ਛਾਂ ਦਾ ਸਹਾਰਾ ਤੇ ਐਨਵਾਇਰਮੈਂਟ ਨੂੰ ਜਿੱਥੇ ਸਜਦਾ ਕਰਦੇ ਸਨ, ਕੱਲ੍ਹ ਜੇਸੀਬੀ ਮਸ਼ੀਨਾਂ ਦੇ ਨਾਲ ਇਹਨਾਂ ਨੂੰ ਜੜ੍ਹੋਂ ਹੀ ਪੁੱਟ ਦਿੱਤਾ, ਜੜ੍ਹੋਂ ਹੀ ਇਹਨਾਂ ਦਾ ਕਤਲ ਕਰ ਦਿੱਤਾ ਗਿਆ। ਤੁਸੀਂ ਵੇਖ ਰਹੇ ਹੋ ਵੀ ਮਨੁੱਖ ਆਪਣੇ ਰਹਿਣ ਬਸੇਰੇ ਦੇ ਲਈ ਕੀ ਕੀ ਕਰ ਰਿਹਾ ਹੈ। ਸੋ ਇਹ ਦਰਖਤ ਕੱਲ੍ਹ ਹੀ ਮੈਂ ਇਸ ਦੀ ਛਾਂ ਹੇਠ, ਇਸ ਬਰੋਟੇ ਦੀ ਛਾਂ ਦੇ ਹੇਠ ਮੈਂ ਕੱਲ੍ਹ ਖੜ੍ਹਾ ਸੀ ਤੇ ਸਾਹਮਣੇ ਮੇਰਾ ਘਰ ਹੈ। ਸੋ ਕਈ ਵਾਰੀ ਇੱਥੇ ਆ ਕੇ ਇਸ ਗਰਮੀ ਦੇ ਵਿੱਚ ਇਹਨਾਂ ਇਸ ਬਰੋਟੇ ਦੇ ਥੱਲੇ ਬਹਿ ਜਾਂਦਾ ਸੀ, ਖੜ੍ਹ ਜਾਂਦਾ ਸੀ ਤੇ ਪ੍ਰਕਿਰਤੀ ਦਾ ਆਨੰਦ ਮਾਣ ਰਿਹਾ ਸੀ। ਉਧਰ ਤੁਸੀਂ ਵੇਖ ਰਹੇ ਹੋ ਵੀ ਸਾਹਮਣੇ ਇੱਕ ਅੰਬ ਦਾ ਬੂਟਾ ਲੰਬੇ ਸਮੇਂ ਤੋਂ ਇੱਥੇ ਹੁਣ ਅੰਬੀਆਂ ਲੱਗੀਆਂ ਸਨ ਤੇ ਅੰਬ ਤੁਸੀਂ ਵੇਖ ਰਹੇ ਹੋ ਵੀ ਵੱਢ ਦਿੱਤਾ ਗਿਆ। ਸਾਹਮਣੇ ਇੱਕ ਹੋਰ ਬੂਟਾ ਅੰਬ ਦਾ, ਜਿਵੇਂ ਲਾਸ਼ਾਂ ਮਨੁੱਖਤਾ ਦੀਆਂ ਕਈ ਵਾਰੀ ਜਦੋਂ ਹਨੇਰੀ ਤੂਫਾਨ ਆਉਂਦੇ ਨੇ ਵੇਖਦੇ ਹੋ ਬੂਟੇ ਡਿੱਗ ਜਾਂਦੇ ਨੇ, ਲੇਕਿਨ ਇਹ ਮਨੁੱਖ ਦੁਆਰਾ ਹੀ ਡੇਗੇ ਗਏ ਨੇ। ਸੋ ਮੈਨੂੰ ਨਹੀਂ ਪਤਾ ਵੀ ਇਹ ਪੁੱਡਾ ਨੇ ਆਗਿਆ ਦੀ ਦੁਆਰਾ ਵੱਢੇ ਗਏ ਨੇ ਜਾਂ ਬਿਨਾਂ ਆਗਿਆ ਤੋਂ ਵੱਢੇ ਗਏ ਨੇ, ਪਰ ਲੇਕਿਨ ਇਸ ਪ੍ਰਕਿਰਤੀ ਨੂੰ ਸਿਜਦਾ ਕਰਨ ਵਾਲੇ, ਆਕਸੀਜਨ ਦੇਣ ਵਾਲੇ, ਵੱਖ-ਵੱਖ ਔਸ਼ਧੀਆਂ, ਫਲ ਫਰੂਟ ਦੇਣ ਵਾਲੇ ਸਾਨੂੰ ਇਹ ਪੌਦੇ ਜਿਹੜੇ ਲਾਏ ਗਏ ਸਨ ਕਿਸੇ ਸਮੇਂ, ਚਾਹੇ ਉਹ ਅੰਬ ਦਾ ਬੂਟਾ ਸੀ, ਬੋਹੜ ਸੀ, ਜਾਮਣ ਸੀ, ਨਿੰਮ ਸੀ। ਸੋ ਵੇਖ ਰਹੇ ਹੋ ਵੀ ਇਹ ਕਲੋਨੀ ਜਿਹੜੀ ਪੁੱਡਾ ਵੱਲੋਂ ਕੱਟੀ ਗਈ ਸੀ ਤੇ ਇਸ ਕਲੋਨੀ ਦੇ ਵਿੱਚ ਬਹੁਤ ਪੁਰਾਣੇ ਕਈ ਸਾਲ ਪੁਰਾਣੇ ਜਿਹੜੇ ਦਰਖਤ ਨੇ ਇੱਥੇ ਲੱਗੇ ਹੋਏ ਸਨ। ਹੋ ਸਕਦਾ ਵੀ ਇਹ ਕਲੋਨੀ ਵਿੱਚ ਮਕਾਨ ਬਣਾਉਣ ਦੀ ਆਗਿਆ ਪੁੱਡਾ ਨੇ ਦੇ ਦਿੱਤੀ ਹੋਵੇ, ਇਸ ਕਰਕੇ ਜਿਹੜੇ ਇਹ ਦਰਖਤ ਨੇ ਇਹ ਵੱਢੇ ਗਏ ਨੇ। ਪਰ ਦੋਸਤੋ, ਬੜਾ ਦੁੱਖ ਜਿਹਾ ਹੋਇਆ ਕੱਲ੍ਹ ਵੇਖ ਕੇ ਵੀ ਜਦੋਂ ਜੇਸੀਬੀ ਮਸ਼ੀਨ ਲੱਗੀ ਹੋਈ ਸੀ। ਆ ਵੇਖੋ ਨਿੰਮ, ਤੇ ਇੱਧਰ ਵੀ ਤੁਸੀਂ ਵੇਖ ਰਹੇ ਹੋ ਵੀ ਇਹ ਜਾਮਨ ਨੂੰ ਕਿੱਦੋਂ ਜੜ੍ਹੋਂ ਹੀ ਉਖੇੜ ਦਿੱਤਾ ਤੇ ਕਿੱਦਾਂ ਕਿੱਦਾਂ ਕੱਲ੍ਹ ਹੱਸਦੇ ਸਨ। ਪਰਸੋਂ ਮੈਂ ਹੱਸਦੇ ਖੇਡਦੇ ਤੇ ਸੈਰ ਕਰਦੇ ਇਹਨਾਂ ਨੂੰ ਵੇਖਦਾ ਸੀ। ਬਾਰਿਸ਼ ਪਈ ਸੀ, ਕਿੱਦਾਂ ਇਹਨਾਂ ਨੇ ਇਸ਼ਨਾਨ ਕੀਤਾ ਹੋਇਆ ਸੀ, ਇਹਨਾਂ ਦੀ ਸਿਹਤ ਕਿੱਡੀ ਸੋਹਣੀ ਸੀ, ਚੰਗੀ ਲੱਗ ਰਹੀ ਸੀ। ਲੇਕਿਨ ਤੁਸੀਂ ਵੇਖ ਰਹੇ ਹੋ ਵੀ ਅੱਜ ਕਿੱਦਾਂ ਇੱਕਦਮ ਹੀ ਮੁਰਝਾ ਗਏ ਨੇ, ਕਿੱਦਾਂ ਡਿੱਗੇ ਨੇ। ਉਹ ਦੂਰ ਉਹ ਵੀ ਤੁਸੀਂ ਵੇਖ ਰਹੇ ਹੋ ਸਾਹਮਣੇ, ਇੱਧਰ ਵੇਖ ਰਹੇ ਹੋ ਤੁਸੀਂ। ਸੋ ਇਹਨਾਂ ਵਿੱਚ ਵੀ ਇੱਕ ਜਾਨ ਹੈ। ਸਾਡੀਆਂ ਹੱਡੀਆਂ, ਸਾਡੀਆਂ ਪਸਲੀਆਂ ਹੁੰਦੀਆਂ ਨੇ ਮਨੁੱਖ ਦੀਆਂ, ਇਹਨਾਂ ਦੀ ਵੀ ਹੱਡੀਆਂ ਪਸਲੀਆਂ ਨੇ, ਇਹਨਾਂ ਦੀਆਂ ਵੀ ਤੰਦਾਂ ਨੇ ਜਿਹੜੀਆਂ ਕੋਸ਼ਿਕਾਵਾਂ ਹੁੰਦੀਆਂ ਨੇ, ਜਿਹੜੀਆਂ ਪ੍ਰਕਿਰਤੀ ਤੋਂ ਖੁਰਾਕ ਲੈਂਦੀਆਂ ਨੇ। ਆਹ ਤੁਸੀਂ ਵੇਖ ਰਹੇ ਹੋ ਵੀ ਆਵਲੇ ਦਾ ਬੂਟਾ ਸੀ, ਕਿੱਡਾ ਸੋਹਣਾ ਬੂਟਾ ਵੇਖੋ। ਆਵਲਾ ਇੱਕ ਸਾਡੇ ਲਈ ਕਿੱਡਾ, ਸਰੀਰ ਲਈ ਕਿੰਨਾ ਕਈ ਤਰ੍ਹਾਂ ਦੀ ਮੈਡੀਸਨ ਦਾ ਕੰਮ ਕਰਦਾ। ਇਹਨੂੰ ਵੀ ਜੜ੍ਹੋਂ ਪੁੱਟ ਦਿੱਤਾ। ਤੁਸੀਂ ਵੇਖ ਰਹੇ ਹੋ ਵੀ ਕਿੱਦਾਂ ਇਹ ਆਵਲੇ ਦਾ ਦਰਖਤ, ਹਰ ਵਾਰ ਕਿੰਨੇ ਇੱਥੇ ਆਵਲੇ ਲੱਗਦੇ ਸਨ। ਇੱਥੇ ਆ ਕੇ ਲੋਕ ਸੈਰ ਕਰਦੇ, ਆਵਲੇ ਲੈ ਕੇ ਜਾਂਦੇ ਸਨ, ਉਹਨਾਂ ਨੂੰ ਤੋੜਦੇ ਸਨ। ਸੋ ਇਹ ਆਵਲੇ ਦਾ ਦਰਖਤ ਕਈ ਸਾਲਾਂ ਤੋਂ ਸੀ ਪਲਿਆ ਸੀ। ਤੁਸੀਂ ਵੇਖੋ ਇਹ ਵੀ ਅੱਜ ਕਹਿੰਦੇ ਅਸੀਂ ਟਾਹਣੀਓਂ ਟੁੱਟੇ ਫੁੱਲ ਵਾਂਗਾਂ ਜਿਵੇਂ ਮੁਰਝਾ ਜਾਣਾ। ਸੋ ਇਹ ਵੀ ਦੇਖੋ ਤੁਸੀਂ, ਬਹੁਤ ਸਾਰੇ ਦਰਖਤ ਨੇ ਜਿਹੜੇ ਕੱਲ੍ਹ ਜੇਸੀਬੀ ਮਸ਼ੀਨ ਦੁਆਰਾ ਢਹਿ ਢੇਰੀ ਕਰ ਦਿੱਤੇ ਗਏ ਨੇ। ਇਸ ਮਾਡਲ ਟਾਊਨ ਦੇ ਇਲਾਕੇ ਦੇ ਵਿੱਚ ਇਹ ਆਪਣੇ ਆਪ ਦੇ ਵਿੱਚ ਸ਼ਾਨ ਸਨ। ਬਹੁਤ ਸਾਰੇ ਲੋਕ ਇੱਥੇ ਸਵੇਰੇ ਸੈਰ ਕਰਨ ਆਉਂਦੇ ਸਨ। ਸੈਰ ਕਰਨ ਦੇ ਕਰਦੇ ਕਰਦੇ ਇਹਨਾਂ ਪ੍ਰਕਿਰਤੀ ਦੇ ਦਰਖਤਾਂ ਵੱਲ ਉਹਨਾਂ ਦਾ ਧਿਆਨ ਜਾਂਦਾ ਸੀ, ਵੇਖਦੇ ਸਨ ਵੀ ਇਹ ਕਿੰਨੇ ਚੰਗੇ ਲੱਗਦੇ ਸਨ। ਵੇਖੋ ਬਹੁਤ ਪੁਰਾਣੀ ਨਿੰਮ, ਉਹ ਤੁਸੀਂ ਦੂਰ ਤੱਕ ਜਿਹੜਾ ਵੇਖ ਰਹੇ ਹੋ ਵੀ ਜੇਸੀਬੀ ਮਸ਼ੀਨ ਦੁਆਰਾ ਕੁਤਰ ਕੁਤਰ ਕੇ ਉਸ ਨੂੰ ਵੱਢ ਦਿੱਤਾ ਗਿਆ। ਸੋ ਮੈਨੂੰ ਲੱਗਦਾ ਵੀ ਦਰਜਨਾਂ ਹੀ ਕੱਲ੍ਹ ਜਿਹੜੇ ਦਰਖਤ ਨੇ ਇੱਥੋਂ ਵੱਢ ਦਿੱਤੇ ਗਏ ਨੇ, ਜੜ੍ਹੋਂ ਹੀ ਉਹਨਾਂ ਨੂੰ ਨਿਬੇੜ ਦਿੱਤਾ ਗਿਆ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਇਸ ਪ੍ਰਕਿਰਤੀ ਦੇ ਐਨਵਾਇਰਮੈਂਟਸ ਨੂੰ ਸਿਜਦਾ ਕਰਨ ਵਾਲੇ ਇਹ ਦਰਖਤ।
ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ ਵੀ ਇੱਕ ਮੋਰ ਉਸ ਜੇਸੀਬੀ ਦੁਆਰਾ ਕੱਟੇ ਹੋਏ ਦਰਖਤ ਦੇ ਥੱਲੇ ਘੁੰਮ ਰਿਹਾ। ਵੇਖ ਰਹੇ ਹੋ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਵੀ ਮੋਰ ਇੱਥੇ ਆ ਕੇ ਬੈਠਦਾ ਸੀ, ਆਨੰਦ ਮਾਣਦਾ ਸੀ। ਹੋ ਸਕਦਾ ਉਹਦਾ ਰਹਿਣ ਬਸੇਰਾ ਵੀ ਹੋਵੇ, ਲੇਕਿਨ ਉਹ ਮੋਰ ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ, ਉਹ ਅੱਜ ਵੇਖ ਰਿਹਾ ਵੀ ਕਿੱਦਾਂ ਇਹ ਦਰਖਤ ਜਿਹੜਾ ਹੈਗਾ ਉਹ ਕੱਟ ਗਿਆ। ਸੋ ਆਤਮਾ ਤਾਂ ਇਸ ਦਰਖਤ ਦੀ ਵੀ ਰੋਂਦੀ ਹੋਵੇਗੀ। ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਜਿਹੜੇ ਪੰਛੀ ਨੇ। ਤੁਸੀਂ ਵੇਖ ਰਹੇ ਹੋ ਵੀ ਕਿੱਦਾਂ ਉਹ ਗਰਦਨ ਕੱਢ ਕੱਢ ਕੇ ਦੂਰ ਤੱਕ ਤੁਹਾਨੂੰ ਮੈਂ ਦਿਖਾ ਰਿਹਾ ਵੀ ਕਿੱਦਾਂ ਉਹ ਵੇਖ ਰਿਹਾ ਇਸ ਦਰਖਤ ਦੇ ਵੱਲ ਵੀ ਇਹ ਹੁਣ ਡਿੱਗਿਆ ਪਿਆ, ਮੁਰਝਾਇਆ ਪਿਆ, ਮਹਿਸੂਸ ਤੇ ਉਹ ਵੀ ਕਰ ਰਿਹਾ ਲੇਖਾ। ਸੋ ਬੜੇ ਦੁੱਖ ਦੀ ਗੱਲ ਦੋਸਤੋ, ਕਈ ਪੰਛੀਆਂ ਦੇ ਰਹਿਣ ਬਸੇਰੇ ਇੱਕਦਮ ਹੀ ਢਹਿ ਢੇਰੀ ਕਰ ਦਿੱਤੇ ਗਏ ਨੇ।